ਹਾਂਜੀ, ਹੁਣ ਮੈਂ ਲੱਗੀ ਸੀ ਸਮਾਨ ਸਾਂਭਣ ਜਿਹੜਾ ਇੰਡੀਆ ਤੋਂ ਆਇਆ। ਪੰਜੀਰੀ ਆ, ਦੋ ਡੱਬੇ ਪੰਜੀਰੀ ਦੇ ਆ ਤੇ ਆਹ ਅਚਾਰ ਅੰਬ ਦਾ। ਇਹ ਤਾਂ ਹਰ ਵਾਰੀ ਮੰਗਵਾਉਂਦੇ ਹਾਂ ਜਦੋਂ ਵੀ ਕੋਈ ਆਉਂਦਾ ਵਾ, ਆਹ ਅੰਬ ਦਾ ਅਚਾਰ। ਤੇ ਆਹ ਹੈਗੀਆਂ ਮੱਠੀਆਂ ਤੇ ਬਾਲੂਸ਼ਾਹੀਆਂ, ਇਹ ਅਸੀਂ ਲੈ ਕੇ ਜਾਣੀਆਂ ਨਾਲ ਟਰਿੱਪ 'ਤੇ, ਤਾਂ ਮੰਗਵਾਈਆਂ ਸੀਗੀਆਂ। ਤੇ ਸੇਮੀਆਂ ਮੈਨੂੰ ਲੱਗਦਾ ਸ਼ਾਇਦ ਇਹਨਾਂ ਨੇ ਅੰਦਰ ਰੱਖਤੀਆਂ। ਆਹ ਸੇਮੀਆਂ ਵਾ। ਹੁਣ ਮੈਂ ਮੱਠੀਆਂ ਇਹਦੇ ਵਿੱਚ ਪਾ ਲੂੰਗੀ ਡੱਬੇ ਦੇ ਨਾਲ ਜਿਹੜੀਆਂ ਲੈ ਕੇ ਜਾਣੀਆਂ, ਤੇ ਥੋੜ੍ਹੀ ਜਿਹੀ ਪੰਜੀਰੀ ਪਾ ਲਾਂਗੇ ਉੱਥੇ ਖਾਣ ਵਾਸਤੇ, ਤੇ ਮੱਠੀਆਂ ਤੇ ਬਾਲੂਸ਼ਾਹੀਆਂ ਰਸਤੇ ਵਿੱਚ ਖਾਣ ਵਾਸਤੇ ਪਾ ਲਾਂਗੇ। ਤੇ ਬਾਕੀ ਅਚਾਰ ਪੰਜੀਰੀ ਵਗੈਰਾ ਮੈਂ ਸਾਂਭ ਕੇ ਰੱਖ ਦੂੰਗੀ, ਕੁਛ ਉੱਧਰਲੇ ਘਰੇ ਭੇਜ ਦਾਂਗੇ। ਤੇ ਆਹ ਹੈਗੇ ਵੀ ਸਰਦੀਆਂ ਵਾਲੇ, ਮੂਲੀਆਂ, ਸ਼ਲਗਮ, ਮੂੰਗਰੇ ਸਾਰੇ ਆ ਇਹ। ਇਹ ਹੁਣ ਬੀ ਲਾਵਾਂਗੇ ਆਪਾਂ, ਗਰਮੀ ਵਾਲੀਆਂ ਜਿਹੜੀਆਂ ਸਬਜ਼ੀਆਂ ਪੱਟ ਦਾਂਗੇ ਤੇ ਮੇਥੀ ਮੇਥੀ ਧਨੀਆ ਸਾਰਾ ਕੁਛ ਲਾ ਲਾਂਗੇ। ਆਹ ਮੈਂ ਪਾ ਲਿਆ ਮੱਠੀਆਂ ਨਾਲ ਬਾਲੂਸ਼ਾਹੀਆਂ ਲਿਜਾਣ ਵਾਸਤੇ, ਤੇ ਆਹ ਘਰੇ ਰੱਖ ਦਾਂਗੇ, ਬਾਅਦ 'ਚ ਖਾ ਲੈਣਗੇ। ਆਹ ਪਾਇਆ ਜੀ ਟੈਂਚੀਆਂ ਨੇ ਖਲਾਰਾ, ਹੁਣ ਕਰਦੇ ਆ ਸੈਟਿੰਗ। ਤੇ ਬਾਕੀ ਆਹ ਜਿਹੜਾ ਸਮਾਨ ਆਪਣਾ ਇੰਡੀਆ ਤੋਂ ਆਇਆ, ਤੇ ਇਹ ਬਾਅਦ 'ਚ ਆਪਾਂ ਵਿਖਾਵਾਂਗੇ ਤੁਹਾਨੂੰ ਕੀ ਕੀ ਆਇਆ। ਤੇ ਹੁਣ ਮੇਰੇ ਕੋਲ ਟਾਈਮ ਨਹੀਂਗਾ, ਅੱਜ ਟਾਈਮ ਮਿਲਿਆ ਤਾਂ ਅੱਜ ਹੀ ਦਿਖਾਉਂਗੀ ਕੀ ਕੀ ਸਮਾਨ ਆਇਆ, ਕਿਉਂਕਿ ਸਮਾਨ ਕਾਫੀ ਆ। ਤੇ ਜੇ ਨਾ ਟਾਈਮ ਲੱਗਾ ਫਿਰ ਮੈਂ ਆ ਕੇ ਵੀਡੀਓ ਬਣਾਉਂਗੀ ਸਪੈਸ਼ਲ ਜਿਹੜਾ ਆਪਣਾ ਇੰਡੀਆ ਤੋਂ ਸਮਾਨ ਆਇਆ ਵਾ। ਤੇ ਆਹ ਮੁੰਡੇ ਦਾ ਆਪਣੇ ਦੋਹਤੇ ਦਾ, ਇਹ ਹੁਣ ਸੈਟਿੰਗ ਕਰਕੇ ਰੱਖਦੇ ਆ ਸਮਾਨ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਹੈਗਾ ਜੀ ਮੰਡੇ, ਤੇ ਅੱਜ ਹੋ ਗਈਆਂ ਆਪਣੀਆਂ ਛੁੱਟੀਆਂ ਸਟਾਰਟ, ਤੇ ਆਪਾਂ ਜਾਣਾ ਅੱਜ ਘੁੰਮਣ। ਤੇ ਬਸ ਉਹ ਹੁਣ ਤਿਆਰੀ ਕਰਾਂਗੇ। ਟੈਂਚੀ ਕੇਸ ਮੈਂ ਕੱਢ ਲਿਆ ਤੇ ਇਹਦੇ 'ਚ ਕੱਪੜੇ ਪਾਵਾਂਗੇ, ਕਿਉਂਕਿ ਕਾਫੀ ਦਿਨ ਹੋ ਗਏ ਆ ਤੇ ਸਮਾਨ ਲਿਆ ਕੇ ਰੱਖੀ ਜਾਂਦੇ ਹਾਂ ਤੇ ਹਜੇ ਪੈਕਿੰਗ ਨਹੀਂ ਕੀਤੀ ਗੀ, ਟਾਈਮ ਹੀ ਨਹੀਂ ਲੱਗਦਾ ਸੀਗਾ ਕੰਮ ਦਾ ਕਰਕੇ। ਤੇ ਅੱਜ ਜਾਣਾ ਸ਼ਾਮ ਨੂੰ ਆ, ਅੱਠ ਵਜੇ ਅੱਠ ਵਜੇ ਦੀ ਟ੍ਰੇਨ ਆ, ਤੇ ਹੁਣ ਦਿਨੇ ਪੈਕਿੰਗ ਕਰਾਂਗੇ। ਹੁਣ ਮੈਂ ਨੇਲ ਕਰਾਉਣ ਜਾ ਚੱਲੀ ਹਾਂ, ਤੇ ਆਪਾਂ ਕਿੱਥੇ ਜਾਣਾ ਵਾ ਤੇ ਉਹ ਆਪਣਾ ਸਰਪ੍ਰਾਈਜ਼ ਆ, ਤੁਸੀਂ ਆਪਣੇ ਨਾਲ ਬਣੇ ਰਹੋ। ਆਪਣੇ ਬਲੌਗ ਸਾਰੇ ਆਪਣੇ ਵੀਡੀਓ ਤੁਸੀਂ ਦੇਖਿਆ ਕਰੋ, ਤੇ ਫਿਰ ਆਪਾਂ ਤੁਹਾਨੂੰ ਸਾਰੇ ਜਿੱਥੇ ਆਪਾਂ ਘੁੰਮਣ ਜਾ ਰਹੇ ਹਾਂ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ, ਹੁਣ ਮੈਂ ਚੱਲੀ ਸੀ ਨੇਲ ਕਰਾਉਣ ਤੇ ਆ ਕੇ ਕਰਦੀ ਹਾਂ ਪੈਕਿੰਗ, ਤੇ ਮਿਲਦੇ ਹਾਂ ਫਿਰ ਜੀ ਉੱਥੇ ਜਾ ਕੇ। ਠੀਕ ਆ, ਓਕੇ ਬੱਚੋ, ਮੈਂ ਚੱਲੀ ਹਾਂ।
ਹਾਂਜੀ, ਮੈਂ ਆ ਗਈ, ਹਜੇ ਇੱਕ ਤੇ ਅੱਗੇ ਕਰੀ ਜਾਂਦੇ ਆ।
Allora, calcola sempre quanto Poi viene comunque una devi
Chi? Ah.
viene da, da
Vabbè, domani non ci sono.
ਹਾਂਜੀ, ਹੋ ਗਿਆ ਆਪਣੇ ਫਾਈਨਲ। ਸੀ ਸੀ ਲੈਣਾ ਸੀ ਇੱਥੋਂ ਮੇਕਅਪ ਦਾ, ਹੁਣ ਮੈਂ ਆਈ ਹਾਂ ਇੱਥੇ ਮੇਕਅਪ ਦਾ ਸਮਾਨ।
Che succede?
ਆਹ ਕਾਹਦੇ ਨਾਲ ਕਿਹਾ ਸੀ?
ਤੁਸੀਂ ਨਾ ਪਹਿਲਾਂ ਆ ਜਿਓ, ਅਸੀਂ ਪਾਉਂਦੀਆਂ, ਸਾਨੂੰ ਚਾਹੀਦੀਆਂ।
ਤੇ ਬਾ ਫਿਰ ਤੂੰ ਇਹਨਾਂ ਨੂੰ ਲੈ ਜਾ ਵੋਡਾਫੋਨ ਵਾਲਿਆਂ ਦੇ।
ਤੇ
ਤੇ ਤਾਂ ਹੀ ਤਾਂ ਅਸੀਂ ਤੁਹਾਨੂੰ ਦੀ
ਹਾਂ,
ਕਹਿ ਤੂੰ ਨਾਲ ਜਾਣਾ ਸਾਨੂੰ ਚੜਾਉਣਾ?
ਵੇਖੀ ਆਇਆ ਤੂੰ
ਜਾ ਵੜੂਗਾ ਕੋਈ
ਆਹੋ,
ਫਿਰ ਟਾਈਮ ਨਾਲ ਆ, ਫਿਰ ਬਾਹਲਾ ਘੁੰਮਿਓ ਨਾ, ਟਾਈਮ ਨਾਲ ਆ ਜਿਓ ਹਨਾ।
ਜਾ ਵੜੂਗਾ।
ਪਰ
ਬਸ
ਘੁੰਮਣਾ ਕਿੱਥੇ ਆ?
ਪੰਦਰਾਂ ਸੋਲਾਂ ਹਾਂ ਵੀ
ਹਾਂ,
ਠੀਕ ਆ।
ਸੋਲਾਂ ਸਾਲਾਂ ਬਾਅਦ ਸਾਈਕਲ ਚਲਾਇਆ ਹੋਊਗਾ।
ਸਟੈਂਡ ਚੱਕ ਲਾ।
ਠੀਕ ਬੱਲੇ
ਕਹਿੰਦੇ ਉਹ ਬੈਟਰੀ ਵਾਲਾ ਤੈਨੂੰ ਪਤਾ, ਉਹ ਸਾਈਕਲ ਬੈਟਰੀ ਵਾਲਾ ਤੇ ਚਲਾਉਣ ਦਾ ਪਤਾ ਲੱਗ ਗਿਆ?
ਹੈ। ਹਾਂ
ਨਹੀਂ ਫਿਰ ਮੋਲੂ।
ਹਾਂ, ਰਾਤ ਕਿਹੜਾ ਕੱਢ ਕੇ।
ਨਹੀਂ ਦੱਸਤਾ ਉਹਨੂੰ ਸਾਰਾ।
ਅੱਛਾ, ਰਾਤ ਕੱਢ ਕੇ ਆਉਣਾ।
ਚੱਲ ਆਇਆ।
ਚੱਲ ਸ਼ਾਂਤ ਪਾਪਾ ਨਾਲ ਚੱਲ।
ਹੁਣ ਬਾਈ
ਉਹ ਮੇਰੇ ਵਾਸਤੇ ਦੂਜਾ ਲਿਆਇਓ ਚੰਗਾ ਸਮਾਨ।
ਚੱਲ
ਉਹ ਮਾਮਾ ਮਾਮਾ
ਹਾਂ,
ਕਿੱਟ ਤਾਂ ਮੇਰੀ ਇੱਥੇ ਰਹਿ ਗਈ।
ਉਹ ਫਿਰ ਉੱਥੇ ਉੱਥੇ
ਕੈਟ ਫੜਾ।
ਪਾਸਪੋਰਟ ਚੱਕ ਲਿਆ? ਆਹੋ।
ਚੱਲੇ ਮੁੰਡੇ ਹੁਣ ਸਾਈਕਲਾਂ ਤੇ। ਕੀ
ਕੈਂਚੀ ਕਰ ਲਾ ਲਈਏ ਫਿਰ ਹੁਣ।
ਮੈਨੂੰ ਮੈਨੂੰ ਪਤਾ ਸੀ ਵੀ ਕਰਨਾ ਪੈਣਾ ਟੈਂਚੀ, ਰਹਿ ਜਾਣਾ।
ਮੈਂ ਨਹੀਂ ਨਾ ਰਹਿ ਗਿਆ।
ਮੈਂ ਕਿ ਮੈਂ ਆਪੇ ਚੁੱਕ ਲੂੰਗੀ, ਦੋ ਟੈਂਚੀ ਕਰ ਲਈਏ। ਕਰ ਲਾ ਕਰ ਲਾ, ਸਾਰਾ ਸਮਾਨ ਪਾ ਲਾ ਉਹਦੇ 'ਚ। ਆਪਣੀ ਗੱਡੀ ਇੰਨੀ ਦੂਰ ਲਾਈ ਹੋਈ ਆ, ਉੱਤਰ ਕੇ ਤੁਰੇ ਜਾਂਦੇ। ਚਲੋ ਚੜੋ ਸਾਈਕਲਾਂ ਤੇ, ਮੈਂ ਤੁਹਾਡੀ ਵੀਡੀਓ ਬਣਾਉਂਦੀ ਸਾਈਕਲ।
ਉਹ ਆਉਂਦਾ।
ਚਲੋ ਬਈ, ਗੱਡੀਆਂ ਤੋਂ ਉੱਤਰ ਕੇ ਤੇ ਸਾਈਕਲਾਂ ਤੇ ਚੜੋ।
ਸਾਈਕਲਾਂ ਦੇ ਕਰਦੇ
ਐ ਕਹਿੰਦੇ ਗੱਡੀਆਂ ਤੋਂ ਉੱਤਰ ਕੇ, ਮੈਂ ਕਿਹਾ ਕੇਰਾਂ ਤਾਂ ਸਾਈਕਲਾਂ ਤੇ ਆ ਜਾਂਦੇ ਆ।
ਆ ਕਰ ਲਿਆ ਵੀ ਸਾਈਕਲ ਤੇ ਆ ਗਿਆ।
ਆਹ ਟਰਾਲੇ ਵਾਲਾ ਵੀ ਸਾਈਕਲ। ਮੈਂ ਕਰ ਲਿਆ ਦੂਜਾ ਟੈਂਚੀ।
ਕਿੰਨਾ ਖਲਾਰਾ ਮੈਂ ਕਿਹਾ ਆਪਣਾ। ਹਾਂਜੀ, ਹੁਣ ਫਾਈਨਲੀ ਹੋ ਗਏ ਰੈਡੀ ਤੇ ਸਵੇਰ ਲੱਗਿਆ ਕੰਮ ਤੇ ਥੱਕ ਗਏ, ਹੁਣ ਮੈਂ ਲੱਗੀ ਗ੍ਰੇਪਸ ਖਾਣ। ਆ ਗਏ।
ਉਹੀ ਦੱਸ।
ਛਤਰੀਆਂ ਪਾ ਲੈ,
ਦਾਦਾ ਆ ਜਾ ਮੋੜ।
ਸਾਰਿਆਂ ਨੇ ਖੋਲ ਲੈਣੇ ਆਪਾਂ ਤਾਂ।
ਪਤਾ ਨਹੀਂ, ਉਹ ਉਹ ਨਾ ਪਹਿਲੇ ਪਾਸੇ ਦੀ ਫੜ ਕੇ ਲੈ ਕੇ ਗਏ ਸੀ ਉੱਧਰ ਉੱਧਰ ਤੇ ਕਹਿੰਦੇ ਨਹੀਂ, ਆਪਾਂ ਤਾਂ ਕਹਿੰਦੇ ਇਹਨੂੰ ਘ- ਘਰ ਹੀ ਛੱਡਣਾ ਸੀ ਪਹਿਲਾਂ। ਮੈਨੂੰ ਕਹਿੰਦੇ ਤੂੰ ਆ ਸਿੱਧਾ ਜਾ ਵੜਾ, ਪਰ ਕਹਿੰਦੇ ਹੈ ਤਾਂ ਰੌਂਗ ਸਾਈਡ ਆ, ਕਹਿੰਦੇ ਚੱਕ ਦੇ ਬਾਬਾ ਇਹਨੂੰ।
ਨਹੀਂ, ਉਹ ਵੀ ਝਾਕਦੇ ਨੇ।
ਨਹੀਂ ਨਹੀਂ, ਧਿਆਨ ਨਾਲ ਪੁੱਤ, ਉਹ ਕਈ ਵਾਰ ਨਾ ਗੱਡੀਆਂ ਗੁੱਡੀਆਂ ਮੋੜੀ ਐ ਜੇ ਆ ਤੇ
ਮੋਟਰਸਾਈਕਲ
ਹੂੰ।
ਆ ਜਾਂਦੇ।
ਸੜਕ ਜਦੋਂ ਕ੍ਰਾਸ ਕਰਨੀ ਹੈ, ਬਸ ਵੇਖ ਕੇ।
ਹਾਂ।
ਤੇ ਮੇਨ ਰੋਡ ਤੇ ਕਿਵੇਂ ਚੱਲ?
ਆਹੋ, ਪਤਾ ਨੀ।
ਦੁਆਰੇ ਕਰਾਂ ਚਾਕਰੀ, ਮੈਨੂੰ ਅੰਤੋਂ ਅੰਤ
ਇਹ ਮਾਸੀ ਦੀ ਗੱਲ ਕਰ
ਪਿਆਰੇ।
ਅਸੀਂ ਘੁੰਮਣ ਚੱਲੇ।
ਜਾਣ ਤੋਂ ਪਹਿਲਾਂ ਬੱਚੇ ਕਹਿੰਦੇ ਲੇਜ ਲੂਜ ਲੈਣੇ ਆ, ਹੁਣ ਇੰਡੀਅਨ ਸਟੋਰ ਤੇ ਆਏ ਆ। ਰਾਹ 'ਚ ਕਹਿੰਦੇ ਖਾਂਦੇ ਜਾਵਾਂਗੇ। ਲੈਮਕਾ ਲਿਆ ਦਿਓ ਮੈਨੂੰ। ਹਾਂਜੀ, ਮੈਨੂੰ ਬਿਠਾ ਕੇ ਗੱਡੀ 'ਚ ਤੇ ਆਪ ਚਲੇ ਗਏ ਬੱਚੇ ਸਮਾਨ ਲੈਣ। ਗੱਡੀ ਖੁੱਲੀ ਸੀ, ਮੈਂ ਕਿਹਾ ਚਲੋ ਮੈਂ ਬਹਿ ਜਾਂਦੀ ਹਾਂ, ਲੋਕਾਂ ਨੂੰ ਰਹਿਣ ਦਿਓ। ਆ ਗਏ।
ਹਾਂ, ਲੱਗ ਗਈ ਹੈ।
ਠੀਕ ਹੈ ਨਾ?
ਹਾਂ,
ਕੀ ਕੁਛ ਲਈ ਆਉਂਦੇ ਆ?
ਇਹਨਾਂ ਦੇ ਅੱਬੂ ਬਹੁਤ ਸਖਤ ਆ।
ਆਪਕੇ ਲਈ
ਸਰ।
ਆਪਕੇ ਲਈ।
ਪਾਪਾ ਨਹੀਂ ਆਏ ਹਜੇ?
ਅੱਛਾ।
ਬਈ ਆਪਾਂ ਤਿੰਨੇ ਸੀ ਨਾ, ਹੈ ਨਹੀਂ ਸੀ
ਚਲੋ ਬੈ ਚੱਲ ਮੈਂ ਬਹਿ।
ਕੀ ਲਿਆਏ?
ਚੀਜ਼ੀਆਂ ਲੈਮਕਾ ਹੈ ਨਹੀਂ ਬਹਿ।
ਮੈਂ ਸਪਰਾਈਟ ਲਿਆਤੀ ਤੁਹਾਨੂੰ।
ਚੱਲ ਠੀਕ ਆ, ਆਜੋ।
ਬਹਿ ਜਾ।
ਅੱਧੇ ਵਿੱਚ ਹੀ
ਚਲੋ, ਲੈਮਕਾ ਹੈ ਨਹੀਂ ਸੀ।
ਟਾਈਮ ਹੇਠ
ਹੂੰ।
ਆ ਗਏ ਜੀ ਹੁਣ ਅਸੀਂ ਸਟੇਸ਼ਨ ਤੇ।
ਫਿੰਗਰ ਕਰੀ ਪਈ।
ਸਾਢੇ ਸੱਤ ਹੋ ਗਏ ਆ ਤੇ ਸੱਤ ਪੰਜਾਹ ਦੀ ਟ੍ਰੇਨ ਆ ਸਾਡੀ। ਰਾਤ ਦਾ ਸਫ਼ਰ ਆ ਸਾਡਾ।
ਚਲੋ।
ਆਪਾਂ ਜਾ ਸਕਦੇ ਹਾਂ ਜਾਂ
ਆਹ ਨਾਰਮਲ ਗੱਲ, ਨਾਰਮਲ ਗੱਡੀ ਜਾ ਸਕਦੀ ਆ।
ਦੇਖੀ, ਹੁਣ ਮੌਸਮ ਦਾ ਬ- ਦਿਨਾਂ ਦਾ ਫਰਕ ਪੈ ਗਿਆ ਨਾ। ਅੱਗੇ ਅੱਠ ਸਾਢੇ ਅੱਠ ਵਜੇ ਤੱਕ ਵੀ ਦੂਜਾ ਦਿਨ ਹੁੰਦਾ ਸੀ ਤੇ ਹੁਣ ਸਾਢੇ ਸੱਤ ਹੀ। ਆਹੋ, ਜਮਾਂ ਹਨੇਰਾ ਜਿਹਾ ਲੱਗਣ ਲੱਗ।
ਚਲੋ ਲਾਓ ਟੀਚੀ ਫੇਰ।
ਟੈਂਚੀ ਕੇਸ ਲਾਓ।
ਲਾ ਦੇ ਲਾ ਦੇ ਲਾ ਦੇ।
ਲਾ ਲਏ ਆਪਣੇ ਸਾਰੇ ਟੈਂਚੀ।
ਆ ਲਓ ਬਾਈ, ਚੱਕੋ। ਅਸੀਂ ਤੁਹਾਨੂੰ ਜਿਹੜੇ ਹਿਸਾਬ ਨਾਲ ਅੰਦਰ ਆਉਣਾ ਨਾ।
ਆ ਟ੍ਰੇਨ ਵਾਲੇ ਆ ਜਿਵੇਂ ਹਵਾਈ ਜਹਾਜ਼ ਟ੍ਰੇਨ ਵਾਲੇ ਆ। ਪਾਪਾ ਦੀ ਵੇਟ ਕਰ ਲਈ ਕਿ ਚੱਲ ਗਏ?
Due e Trenitalia delle ore diciannove e cinquanta per Milano Centrale partirà dal binario quattro.
Senza correre però. Non sono Vienna.
ਚੱਲ ਕਰਨੇ ਤੂੰ ਵੀ ਚੜ ਜਾ। ਬਾਏ ਹੁਣੀ, ਅਜੇ ਟਾਈਮ ਹੈਗਾ ਪੰਜ ਮਿੰਟ। ਤੇ ਸਾਨੂੰ ਮਿਲਾਨੋਂ ਠੋਕਿਆ ਫੇਰ।
ਤੇ ਚੱਕ ਕੇ ਗੇਟ ਬੰਦ ਹੋ ਗਿਆ, ਖੋਲਣਾ ਵੀ ਨਹੀਂ।
ਆਹੋ।
ਇੱਥੋਂ ਕਿੰਨੀ ਕਲੀਅਰ ਆਉਂਦੀ ਮੌਸਮ ਹੈ ਨਾ।
ਪਾ ਦਿਆ ਫਿਰ ਸਨੈਪ।
ਆ ਦੇ ਦੱਸ।
Informiamo i viaggiatori che il treno Intercity nove sette cinque due di Trenitalia delle ore diciannove e cinquanta per Milano Centrale partirà dal binario quattro. Il treno regionale veloce quarantaquattro ventisette di Trenitalia.
ਅੱਗੇ ਆਪਾਂ ਇੱਥੇ ਨਾਲ ਕੋਈ ਆਪਣੇ ਬੈਠਾ। ਮੈਂ ਕਿੱਧਰ ਝਾਕਿਓ, ਫੋਟੋ ਖਿੱਚੀ ਸਾਰਿਆਂ ਦੀ। ਸ਼ਾਨੂ, ਸ਼ਾਮ ਨੂੰ ਤੇ ਕਰਨਾ ਇੱਕ ਦੂਜੇ ਨੂੰ ਫੋਟੋ ਸੈਂਡ ਕਰੀ ਜਾਂਦੇ। ਤੁਰ ਪਈ ਟ੍ਰੇਨ, ਪੂਰੇ ਸੱਤ ਪੰਜਾਹ ਤੇ ਤੁਰੀ ਆ ਨਾ।
ਓਹੋ।
Attenzione.
ਹੁਣ ਤਾਂ
Allontanarsi dalla linea gialla.